ਲਾਲਪੁਰ ਵਾਲੀ ਸਾਈਡ ਦੇਖ ਰਹੇ ਆ, ਇਹ ਲਾ- ਲਾਲਪੁਰ ਵਾਲੀ ਸਾਈਡ ਦੇਖ ਰਹੇ ਆ। ਹੁਣ ਪਾਣੀ ਹੁਣ ਤਾਂ ਆਵਾਗੌਣੀ ਵਧੀ ਜਾਂਦਾ ਤੇ ਪਾਣੀ ਦੀ ਸਪੀਡ ਬਹੁਤ ਹੋ ਗਈ ਆ। ਜੀ ਅੱਜ ਸਾਰੇ ਦਿਨਾਂ ਨਾਲੋਂ ਜ਼ਿਆਦਾ ਪਾਣੀ ਆਇਆ। ਦੋ ਵਾਰੀ ਮੈਂ ਅੱਗੇ ਵੀ ਵੀਡੀਓ ਪਾਈ ਸੀ ਕਿ ਹੁਣ ਪਾਣੀ ਫੁੱਲ ਆ ਗਿਆ, ਜਿਹੜੇ ਅੱਗੇ ਨਾਲੋਂ ਜ਼ਿਆਦਾ ਆ ਗਿਆ ਪਾਣੀ। ਇਹ ਪਜੌੜੇ ਵਾਲੀ ਸਾਈਡ ਤੁਹਾਨੂੰ ਅਹ, ਦਿਸ ਰਹੀ ਆ। ਹੁਣ ਮੈਂ ਤੁਹਾਨੂੰ ਲਾਲਪੁਰ ਵਾਲੀ ਸਾਈਡ ਵੀ ਦਿਖਾਉਂਦਾ। ਇਹ ਕੋਟ ਪਿੰਡ ਪਜੌੜੇ ਦਾ ਇਹ ਚੋ ਦੇ ਉੱਤੇ ਰੌਣਕਾਂ ਲੱਗੀਆਂ ਵਾ। ਪਾਣੀ ਬਹੁਤ ਵੱਡੀ ਤਾਦਾਦ 'ਚ ਆ ਗਿਆ ਵਾ। ਸਭ ਲੋਕ ਇਹ ਦੇਖਦੇ ਆ ਪਾਣੀ।
ਉਹਦੀ ਸਾਡੀ ਵੀ ਲੈ ਲਿਓ ਜੀ ਫੋਟੋ।
ਉਹ ਦੇਖ ਰਹੇ ਆ, ਕੋਈ ਵੀਡੀਓ ਬਣਾ ਰਿਹਾ ਵਾ ਪਜੌੜੇ ਚੋ ਦਾ। ਤੇ ਇਹ ਤੁਸੀਂ ਦੇਖ ਰਹੇ ਹੋ ਤੇ ਪਾਣੀ ਬਹੁਤ ਆ। ਇੱਥੇ ਵੀ ਉਹ ਗੁੱਜਰਾਂ ਦਾ ਘਰ ਵਾ। ਇਹ ਮੇਰੇ ਕੋਲ ਕੋਈ ਰਿਸਕ ਲੈਣ ਨੂੰ ਤਿਆਰ ਨਹੀਂ ਹੈਗਾ। ਪਾਣੀ ਬਹੁਤ ਜ਼ਿਆਦਾ ਹੀ ਆ, ਇੱਥੇ ਨਹੀਂ ਕੋਈ ਵੀ ਚੀਜ਼ ਲੰਘ ਸਕਦੀ ਆ। ਛਾਲੀ ਦੇਖੋ ਕਿੱਦਾਂ ਪੈਂਦੀ ਆ।
ਹੋਰ ਵੀ ਹੋਏ ਹੋਣਾ ਮੇਰੇ ਹੋਏ, ਮੈਂ ਕਿੱਥੇ ਜਾਵਾਂ?
ਇੱਥੇ ਗੁੱਜਰਾਂ ਦੇ ਆ। ਆਹ ਨੜਿਆਂ ਦਾ ਡੱਕਾ ਲੱਗਦਾ ਵਾ। ਜੇਕਰ ਨੜੇ ਨਾ ਹੋਣ, ਜੇ ਸਰਕਾਰ ਨਹੀਂ ਧਿਆਨ ਦਿੰਦੀ ਤੇ ਕੋਈ ਪੰਚਾਇਤ ਵੀ ਧਿਆਨ ਨਹੀਂ ਦਿੰਦੀ। ਜੇ ਆਹ ਨੜੇ ਚੱਕੇ ਜਾਣਾ ਵਿਚਾਲੇ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਦਾ, ਉਹ ਧੜੀਏ ਜੇ ਚੱਕ ਦਿੱਤੀ ਜਾਵੇ ਤੇ ਪਾਣੀ ਬੜੇ ਹਿਸਾਬ ਨਾਲ ਜਾ ਸਕਦਾ ਵਾ। ਜਿੱਥੇ ਅਸੀਂ ਸਰਕਾਰਾਂ ਨੂੰ ਕੋਸਦੇ, ਉੱਥੇ ਸਾਡਾ ਆਪਣਾ ਵੀ ਕਸੂਰ ਹੈਗਾ। ਜੇ ਨਰੇਗਾ ਦੇ ਪੈਸੇ ਆਉਂਦੇ ਆ ਹਰ ਪਿੰਡ ਦੇ ਵਿੱਚ, ਨਰੇਗਾ ਤੋਂ ਵੀ ਸਾਫ਼ ਕਰਾਇਆ ਜਾ ਸਕਦਾ ਵਾ, ਪਰ ਹੱਥ ਲੱਗ ਨਹੀਂ ਅੱਜ ਦੇ ਜ਼ਮਾਨੇ 'ਚ ਕੋਈ ਕੋਈ ਸਕਦਾ। ਸਭ ਡਰਾਮਾ ਦੇਖਣ ਤਿਆਰ ਹੈ। ਇਹ ਵੀ ਪਿੰਡ ਨਿਵਾਸੀ ਆਪਣੇ ਦੇਖਦੇ ਆ ਤੇ ਸਭ ਆ ਰਹੇ ਆ। ਇਹ ਪਜੌੜੇ ਦੇ ਚੋਅ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਜੀ।
ਹਨਕਾਨਿਆਂ ਵਾਲਾ ਵੀ ਚੱਲ ਪਿਆ।
ਇਹ ਆ ਰਿਹਾ ਆ।
ਪਾਣੀ ਬਹੁਤ ਵੱਧ ਰਿਹਾ ਵਾ, ਇਹ ਤੁਸੀਂ ਆਪ ਦੇਖ ਸਕਦੇ ਆ। ਇਹ ਪਾਣੀ ਦੇ ਕਿਹੜੇ ਬੜੇ ਗੁਰੂ ਆ ਰਹੇ ਆ, ਨੜੇ ਜਾਂ ਕਿਸੇ ਨੇ ਵੱਢ ਕੇ ਰੱਖੇ ਹੋਣਗੇ, ਤੇ ਆਲੂ ਪੱਟ ਵੀ ਹੋਣ ਲੱਗ ਪਏ ਆ। ਅੱਜ ਜਿਹੜਾ ਪਹਿਲਾਂ ਦੋ ਵਾਰ ਚੋਆ ਉਹਨੂੰ ਜ਼ਿਆਦਾ, ਤੇ ਦਸ ਕੁ ਮਿੰਟ 'ਚ ਪਾਣੀ ਆ ਗਿਆ ਸਾਰਾ, ਵਧੀ ਜਾਂਦਾ ਜੇ। ਤੇ ਲਾਈਵ ਤਸਵੀਰਾਂ ਤੁਸੀਂ ਪਜੌੜੇ ਤੋਂ, ਪਜੌੜੇ ਦੇ ਚੋਅ ਦੀਆਂ।